ਔਰ ਅੱਜ ਸਾਨੂੰ ਇਹ ਡਰ ਸੀਗਾ ਕਿ ਬੂਥਾਂ ਤੇ ਅੱਜ ਕਬਜ਼ਾ ਕਰਨਗੇ, ਕਿਉਂਕਿ ਸਾਰਾ ਪ੍ਰਸ਼ਾਸਨ ਤੇ ਸਾਰੇ ਕੁਝ ਮਿਲਿਆ ਵੀ ਹੈ।
ਕੀ ਲੱਗ ਰਿਹਾ ਇਸ ਵਾਰ ਕਿੰਨੇ ਦੇ ਰੁਝਾਨ ਰਹਿਣਗੇ, ਕਿਉਂਕਿ ਅੱਜ ਤਾਂ VOTING ਹੋ ਰਹੀ ਹੈ, ਪਰਸੈਂਟੇਜ ਹੈ ਜੀ?
ਇਹ ਜਿਹੜੀ ਸ਼ਰਾਬ ਵੰਡਣ ਤੇ ਆ ਗਏ, ਸੂਟ ਵੰਡਣ ਤੇ ਆ ਗਏ, ਪੈਸੇ ਵੰਡਣ ਤੇ ਆ ਗਏ, ਰੁਝਾਨ ਤਾਂ ਹੁਣ ਦਿਸ ਹੀ ਜਾਂਦਾ ਹੈ।
ਕਮਿਸ਼ਨਰ ਆਫਿਸ ਆ ਕੇ ਬੈਠੇ ਹੋ, ਕੀ ਕਾਰਨ ਹੈ ਕਿ ਤੁਹਾਨੂੰ ਇੱਥੇ ਆਉਣਾ ਪਿਆ?
ਦੇਖੋ ਜੀ, ਜਿਸ ਪ੍ਰਕਾਰ ਦੀਆਂ ਜ਼ਬਰਦਸਤੀਆਂ ਔਰ ਧੱਕੇਸ਼ਾਹੀ ਕੱਲ ਹੋਈ, ਸਾਨੂੰ ਤਾਂ ਇਹ ਸ਼ੰਕਾ ਸੀਗੀ, ਵੈਸੇ ਤਾਂ ਕਰ ਹੀ ਰਹੀ ਸੀ ਸਰਕਾਰ, ਮਸ਼ੀਨਰੀ ਦਾ ਇਸਤੇਮਾਲ, ਆਪਦੇ ਧਨ ਦਾ ਇਸਤੇਮਾਲ, ਬਲ ਦਾ ਇਸਤੇਮਾਲ ਮੁੱਖ ਮੰਤਰੀ ਸਾਹਿਬ ਇੱਥੇ ਕਰ ਹੀ ਰਹੇ ਸੀ, ਲੇਕਿਨ ਕੱਲ ਤਾਂ ਫਿਰ ਹੱਦ ਮੁਕਾਤੀ। ਦਾਰੂ ਦੇ ਟਰੱਕਾਂ ਦੇ ਟਰੱਕ, ਸੂਟਾਂ ਦੇ ਟਰੱਕਾਂ ਦੇ ਟਰੱਕ ਔਰ ਗੁੰਡਿਆਂ ਨੂੰ ਪਰੋਲ ਦਵਾ ਦਵਾ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਔਰ ਸ਼ਰੇਆਮ ਪੈਸਾ ਵੰਡਿਆ ਗਿਆ। ਔਰ ਅੱਜ ਸਾਨੂੰ ਇਹ ਡਰ ਸੀਗਾ ਕਿ ਬੂਥਾਂ ਤੇ ਅੱਜ ਕਬਜ਼ਾ ਕਰਨਗੇ, ਕਿਉਂਕਿ ਸਾਰਾ ਪ੍ਰਸ਼ਾਸਨ ਤੇ ਸਾਰੇ ਕੁਝ ਮਿਲਿਆ ਵੀ ਹੈ। ਬੜੇ ਲੇਟ ਅਸੀਂ ਇਤਲਾਹ ਦੇਣ ਤੋਂ ਬਾਅਦ ਫੈਸਲਾ ਇਲੈਕਸ਼ਨ ਕਮਿਸ਼ਨ ਨੇ ਲਿਆ ਕਿ ਭਾਨੇ ਨੂੰ ਦੁਬਾਰੇ ਉਹਦੀ ਪਰੋਲ ਖਤਮ ਕੀਤੀ। ਅਸੀਂ ਸਾਰੇ ਉਹ ਡਰਦੀ ਕੀ ਨਹੀਂ ਕਰਦੀ, ਅਸੀਂ ਇਸ ਕਰਕੇ ਇੱਥੇ ਆਏ ਕਿ ਅਗਰ ਕਿਸੇ ਪ੍ਰਕਾਰ ਦਾ ਬੂਥ ਕੈਪਚਰਿੰਗ, ਕਿਉਂਕਿ ਸਾਡੇ ਵਰਕਰ ਕਹਿ ਰਹੇ ਸੀ ਬੂਥ ਕੈਪਚਰਿੰਗ ਕਰਨਗੇ, ਕਿ ਅਗਰ ਕਿਸੇ ਨੇ, ਬਹੁਤ ਸਾਰੇ ਬਾਹਰਲੇ ਸਾਥੀ ਹੁਣ ਬੈਠੇ ਆ, ਕਿ ਕਿਸੇ ਨੇ ਬੂਥ ਕੈਪਚਰਿੰਗ ਕੀਤੀ, ਅਸੀਂ ਪੁਲਿਸ ਨੂੰ ਇਤਲਾਹ ਦੇਵਾਂਗੇ। ਜੇ ਪੁਲਿਸ ਨੇ ਕੁਝ ਨਾ ਕੀਤਾ ਤਾਂ ਫਿਰ ਅਸੀਂ ਲੋਕ ਉੱਥੇ ਜਾਵਾਂਗੇ। ਹਾਲਾਂਕਿ ਅਸੀਂ ਅਧਿਕਾਰ ਨਹੀਂ ਹੈ ਸਾਡਾ, ਲੇਕਿਨ ਸਾਨੂੰ ਜਾਣਾ ਪਏਗਾ, ਅਸੀਂ ਪਿੱਛੇ ਨਹੀਂ ਹਟਾਂਗੇ ਕਿ ਅਗਰ ਕੋਈ ਸਾਡੇ ਬੰਦਿਆਂ ਨਾਲ ਧੱਕਾ ਤੇ ਜ਼ਿਆਦਤੀ ਕਰੇਗਾ। ਸੋ ਇਸ ਕਰਕੇ ਅਸੀਂ ਸਾਰੇ ਲੋਕ, ਮੈਂ, ਬੇਰੀ ਸਾਹਿਬ, ਸੁਖਵਿੰਦਰ ਜੀ, ਸਾਡੇ ਰਜਿੰਦਰ ਜੀ, ਬਲਰਾਜ ਠਾਕੁਰ ਜੀ, ਦਹੀਆ ਸਾਹਿਬ, ਸੋਨੂ ਢੇਸੀ ਜੀ, ਅਸੀਂ ਇੱਥੇ ਆ ਕੇ ਪਹਿਰਾ ਦੇ ਰਹੇ ਹਾਂ ਵੀ ਅਗਰ ਕੋਈ ਐਸੀ ਘਟਨਾ ਵਾਪਰੀ ਤਾਂ ਫਿਰ ਅਸੀਂ ਇੱਥੋਂ ਜਾਵਾਂਗੇ।
ਕਿਸੇ ਅਧਿਕਾਰੀ ਨਾਲ ਤੁਹਾਡੀ ਹੁਣ ਤੱਕ ਕੋਈ ਗੱਲਬਾਤ ਹੋਈ ਹੈ? ਕੋਈ ਮਿਲਿਆ ਅਧਿਕਾਰੀ ਤੁਹਾਨੂੰ?
ਨਹੀਂ, ਕੋਈ ਨਹੀਂ ਮਿਲਿਆ। ਕਮਿਸ਼ਨਰ ਦਾ ਇੱਥੇ ਰੀਡਰ ਆਇਆ ਸੀ, ਉਹ ਕਹਿੰਦੇ ਕਮਿਸ਼ਨਰ ਸਾਹਿਬ ਪੁੱਛਦੇ ਆ। ਮੈਂ ਕਿਹਾ ਜੀ ਅਸੀਂ ਇੱਥੇ ਬੈਠੇ ਹਾਂ, ਅਗਰ ਲੋੜ ਪਈ ਤਾਂ ਉਹਨਾਂ ਨੂੰ ਅਸੀਂ ਜ਼ਰੂਰ, ਪਰ ਸਾਡੀ ਕਮਿਸ਼ਨਰ ਸਾਹਿਬ ਨੂੰ ਇਤਲਾਹ ਦੇ ਦਿਓ ਵੀ ਕਿਸੇ ਪ੍ਰਕਾਰ ਦੀ 19 21 ਹੋ ਗਈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਇੱਕ ਵੀਡੀਓ ਵੀ ਅੱਜ ਸਾਹਮਣੇ ਆਈ ਹੈ, ਸ਼ੀਤਲ ਅੰਗੁਰਾਲ ਨੇ ਲਾਈਵ ਵੀ ਕੀਤਾ ਸੀਗਾ ਤੇ ਕੁਝ ਲੋਕ ਜਿਹੜੇ ਆਮ ਆਦਮੀ ਪਾਰਟੀ
ਉਹ ਜਿਹੜਾ ਬੀ ਲੈਣ ਆਉਂਦੇ ਹੁੰਦੇ ਆਮ ਆਦਮੀ ਪਾਰਟੀ ਦੇ, ਪਿਛਲੀ ਵਾਰੀ ਫਿਲੌਰ ਬੀ ਲੈਣ ਆਏ ਹੋਏ ਸੀਗੇ, ਇਹਨਾਂ ਦੇ ਸਾਰੇ ਬੰਦੇ ਕਿੱਥੇ? ਸ਼ਾਹਕੋਟ। ਨਹੀਂ, ਸ਼ਾਹਕੋਟ ਨਹੀਂ, ਉਹ ਫਿਲੌਰ ਲਾਡੀ ਨੇ ਫੜੇ ਸੀ, ਇੱਕ ਫਿਲੌਰ ਫੜੇ ਸੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬਾਹਰੋਂ ਇਹਨਾਂ ਕੋਲੇ ਕੋਈ ਵਰਕਰ ਇੱਥੇ ਨਹੀਂ ਹੈ ਚੰਗੇ ਬੰਦੇ, ਸੋ ਇਹ ਬਾਹਰੋਂ ਲਿਆ ਕੇ ਬੰਦੇ ਬੂਥਾਂ ਤੇ ਪਾਉਂਦੇ ਆ। ਸੋ ਅੱਜ ਵੀ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਬੈਠੇ ਹੋਏ।
ਭਾਈ ਜੀ, ਕੱਲ ਇਹਨਾਂ ਦੀ ਸ਼ਰਾਬ ਵੀ ਫੜੀ ਗਈ ਔਰ ਚੰਨੀ ਸਾਹਿਬ ਨੇ ਵੀ ਉਹਨਾਂ ਨੂੰ ਨਿਸ਼ਾਨਾ ਸਾਧਿਆ ਕਿ ਇਹਨਾਂ ਨੇ ਸ਼ਰਾਬ ਵੰਡ ਰਹੇ, ਇਹਨੂੰ ਲੈ ਕੇ ਵੀ ਤੁਸੀਂ ਕੋਈ ਸ਼ਿਕਾਇਤ ਕੋ ਦਿੱਤੀ ਹੈ?
ਹਾਂ, ਸ਼ਿਕਾਇਤਾਂ ਨਿਰੰਤਰ, ਇੱਕ ਥੋੜੀ ਅੱਠ ਕੀਤੀਆਂ ਹੋਣੀਆਂ।
ਕੀ ਲੱਗ ਰਿਹਾ ਇਸ ਵਾਰ ਕਿੰਨੇ ਦੇ ਰੁਝਾਨ ਰਹਿਣਗੇ, ਕਿਉਂਕਿ ਅੱਜ ਤਾਂ VOTING ਹੋ ਰਹੀ ਹੈ, ਪਰਸੈਂਟੇਜ ਹੈ ਜੀ?
ਇਹ ਜਿਹੜੀ ਸ਼ਰਾਬ ਵੰਡਣ ਤੇ ਆ ਗਏ, ਸੂਟ ਵੰਡਣ ਤੇ ਆ ਗਏ, ਪੈਸੇ ਵੰਡਣ ਤੇ ਆ ਗਏ, ਰੁਝਾਨ ਤਾਂ ਹੁਣ ਦਿਸ ਹੀ ਜਾਂਦਾ ਹੈ।